ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ਵਦੀਪ ਕੌਰ। ਅੱਜ ਮੈਂ ਤੁਹਾਡੇ ਸਾਹਮਣੇ ਉਹ ਮਹਾਨ ਹਸਤੀ ਬਾਰੇ ਗੱਲ ਕਰਨ ਜਾ ਰਹੀ ਹਾਂ ਜਿਨ੍ਹਾਂ ਨੇ ਆਪਣੇ ਸੱਚ, ਅਹਿੰਸਾ ਅਤੇ ਸਾਦਗੀ ਨਾਲ ਪੂਰੇ ਸੰਸਾਰ ਨੂੰ ਰਾਹ ਦਿਖਾਇਆ। ਜੀ ਹਾਂ, ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਬਾਰੇ, ਜਿਨ੍ਹਾਂ ਦਾ ਨਾਮ ਭਾਰਤ ਦਾ ਬੱਚਾ ਬੱਚਾ ਜਾਣਦਾ ਹੈ, ਜਿਨ੍ਹਾਂ ਨੂੰ ਪਿਆਰ ਨਾਲ ਬਾਪੂ ਜੀ ਵੀ ਕਹਿੰਦੇ ਨੇ। ਜੀ ਹਾਂ, ਮਹਾਤਮਾ ਗਾਂਧੀ ਦਾ ਜਨਮ ਦੋ ਅਕਤੂਬਰ ਅਠਾਰਾਂ ਸੌ ਉਣਹੱਤਰ ਨੂੰ ਗੁਜਰਾਤ ਦੇ ਪੋਰਬੰਦਰ 'ਚ ਹੋਇਆ। ਉਹਨਾਂ ਦਾ ਅਸਲ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ। ਉਹਨਾਂ ਦੇ ਪਿਤਾ ਕਰਮਚੰਦ ਗਾਂਧੀ ਰਾਜ ਦਰਬਾਰ ਵਿੱਚ ਕੰਮ ਕਰਦੇ ਸਨ ਅਤੇ ਮਾਤਾ ਪੁਤਲੀ ਬਾਈ ਬਹੁਤ ਹੀ ਧਾਰਮਿਕ ਅਤੇ ਸਾਦੀ ਸੋਚ ਵਾਲੀ ਇਸਤਰੀ ਸਨ। ਬਚਪਨ ਤੋਂ ਹੀ ਗਾਂਧੀ ਜੀ ਸੱਚ ਬੋਲਣ ਅਤੇ ਕਿਸੇ ਨੂੰ ਨੁਕਸਾਨ ਨਾ ਪਹੁੰਚਾਉਣ ਦੀ ਸਿੱਖਿਆ ਲੈਂਦੇ ਰਹੇ। ਉਹਨਾਂ ਨੇ ਆਪਣੀ ਪੜ੍ਹਾਈ ਪੋਰਬੰਦਰ ਅਤੇ ਰਾਜਕੋਟ 'ਚ ਕੀਤੀ ਹੈ ਅਤੇ ਫਿਰ ਕਾਨੂੰਨ ਦੀ ਪੜ੍ਹਾਈ ਲਈ ਇੰਗਲੈਂਡ ਚਲੇ ਗਏ। ਵਕੀਲ ਬਣ ਕੇ ਉਹ ਭਾਰਤ ਵਾਪਸ ਆਏ, ਪਰ ਉਹਨਾਂ ਦੀ ਅਸਲ ਜ਼ਿੰਦਗੀ ਦਾ ਮੋੜ ਤਦ ਆਇਆ ਜਦੋਂ ਉਹ ਦੱਖਣੀ ਅਫਰੀਕਾ ਗਏ। ਉੱਥੇ ਉਹਨਾਂ ਦੇਖਿਆ ਕਿ ਗੋਰਿਆਂ ਵੱਲੋਂ ਭਾਰਤੀਆਂ ਨਾਲ ਕਿੰਨੀ ਬੇਇਨਸਾਫੀ ਅਤੇ ਭੇਦਭਾਵ ਕੀਤਾ ਜਾ ਰਿਹਾ ਹੈ। ਇੱਕ ਵਾਰ ਤਾਂ ਉਹਨਾਂ ਨੂੰ ਸਿਰਫ ਕਾਲੇ ਹੋਣ ਕਰਕੇ ਰੇਲ ਗੱਡੀ ਤੋਂ ਧੱਕਾ ਦੇ ਕੇ ਕੱਢ ਦਿੱਤਾ ਗਿਆ। ਇਸ ਘਟਨਾ ਨੇ ਉਹਨਾਂ ਦੇ ਮਨ ਤੇ ਡੂੰਘਾ ਅਸਰ ਕੀਤਾ। ਉੱਥੋਂ ਹੀ ਗਾਂਧੀ ਜੀ ਨੇ ਸੱਚ ਅਤੇ ਅਹਿੰਸਾ ਦੇ ਹਥਿਆਰ ਨਾਲ ਬੇਇਨਸਾਫੀ ਦੇ ਖਿਲਾਫ ਲੜਨ ਦਾ ਫੈਸਲਾ ਕੀਤਾ। ਭਾਰਤ ਵਾਪਸ ਆ ਕੇ ਗਾਂਧੀ ਜੀ ਨੇ ਦੇਸ਼ ਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਮੁਕਤ ਕਰਵਾਉਣ ਲਈ ਕਈ ਅੰਦੋਲਨ ਸ਼ੁਰੂ ਕੀਤੇ, ਜਿਵੇਂ ਕਿ ਅਸਹਿਯੋਗ ਅੰਦੋਲਨ, ਜਿਸ ਵਿੱਚ ਲੋਕਾਂ ਨੇ ਅੰਗਰੇਜ਼ਾਂ ਦੇ ਸਕੂਲਾਂ, ਕਾਲਜਾਂ ਤੇ ਚੀਜ਼ਾਂ ਦਾ ਬਹਿਸ਼ਕਾਰ ਕੀਤਾ। ਨਮਕ ਸੱਤਿਆਗ੍ਰਹਿ, ਜਿਸ ਵਿੱਚ ਗਾਂਧੀ ਜੀ ਨੇ ਦੰਡੀ ਮਾਰਚ ਕਰਕੇ ਇਹ ਸਾਬਤ ਕੀਤਾ ਕਿ ਭਾਰਤ ਦਾ ਨਮਕ ਵੀ ਅੰਗਰੇਜ਼ਾਂ ਦੇ ਹੱਕ 'ਚ ਨਹੀਂ ਜਾ ਸਕਦਾ। ਭਾਰਤ ਛੱਡੋ ਅੰਦੋਲਨ, ਜਿਸ ਦਾ ਨਾਰਾ ਸੀ ਅੰਗਰੇਜ਼ੋ ਭਾਰਤ ਛੱਡੋ, ਇਸ ਅੰਦੋਲਨ ਨੇ ਆਜ਼ਾਦੀ ਦੀ ਲੜਾਈ ਨੂੰ ਤੇਜ਼ ਕਰ ਦਿੱਤਾ। ਗਾਂਧੀ ਜੀ ਨੇ ਸਾਨੂੰ ਸਿਖਾਇਆ ਕਿ ਹਿੰਸਾ ਨਾਲ ਨਹੀਂ ਸਗੋਂ ਅਹਿੰਸਾ ਨਾਲ ਸਭ ਤੋਂ ਵੱਡੀ ਲੜਾਈ ਜਿੱਤੀ ਜਾ ਸਕਦੀ ਹੈ। ਉਹਨਾਂ ਦੀ ਸੋਚ ਸੀ ਕਿ ਜੇਕਰ ਕੋਈ ਸਾਨੂੰ ਮਾਰੇ ਤਾਂ ਅਸੀਂ ਉਸ ਨੂੰ ਵਾਪਸ ਨਾ ਮਾਰੀਏ, ਬਲਕਿ ਪਿਆਰ ਅਤੇ ਧੀਰਜ ਨਾਲ ਉਸ ਦਾ ਦਿਲ ਜਿੱਤ ਲਈਏ। ਜੀ ਹਾਂ, ਉਹਨਾਂ ਦਾ ਜੀਵਨ ਬਹੁਤ ਹੀ ਸਾਦਗੀ ਭਰਪੂਰ ਸੀ। ਉਹ ਖੁਦ ਚਰਖਾ ਕੱਤਦੇ, ਖੱਦਰ ਦੇ ਕੱਪੜੇ ਪਹਿਨਦੇ, ਸਾਦਾ ਖਾਣਾ ਖਾਂਦੇ ਅਤੇ ਕਦੇ ਵੀ ਵਿਲਾਸਿਤਾ ਵਾਲੀ ਜ਼ਿੰਦਗੀ ਨਹੀਂ ਜੀ। ਉਹ ਸੱਚਮੁੱਚ ਲੋਕਾਂ ਲਈ ਜੀਏ ਅਤੇ ਲੋਕਾਂ ਲਈ ਹੀ ਆਪਣੀ ਜ਼ਿੰਦਗੀ ਕੁਰਬਾਨ ਕਰ ਗਏ। ਤੀਹ ਜਨਵਰੀ ਉੱਨੀ ਸੌ ਅੜਤਾਲੀ ਨੂੰ ਗਾਂਧੀ ਜੀ ਦੀ ਹੱਤਿਆ ਕਰ ਦਿੱਤੀ ਗਈ, ਪਰ ਉਹਨਾਂ ਦੇ ਵਿਚਾਰ, ਉਹਨਾਂ ਦੀਆਂ ਸਿੱਖਿਆਵਾਂ ਅਤੇ ਉਹਨਾਂ ਦਾ ਆਦਰਸ਼ ਅੱਜ ਵੀ ਜਿੰਦਾ ਹੈ। ਸਾਥੀਓ, ਗਾਂਧੀ ਜੀ ਸਾਨੂੰ ਇਹ ਸਬਕ ਦੇ ਗਏ ਕਿ ਸੱਚਾਈ, ਅਹਿੰਸਾ, ਸਾਦਗੀ ਅਤੇ ਆਪਸੀ ਏਕਤਾ ਹੀ ਸਭ ਤੋਂ ਵੱਡੀ ਤਾਕਤ ਹੈ। ਜੇ ਅਸੀਂ ਇਹ ਮੁੱਲ ਆਪਣੇ ਜੀਵਨ 'ਚ ਅਪਣਾ ਲਈਏ ਤਾਂ ਨਾ ਸਿਰਫ ਸਾਡਾ ਦੇਸ਼ ਸਗੋਂ ਸਾਰਾ ਸੰਸਾਰ ਸ਼ਾਂਤੀ ਨਾਲ ਰਹਿ ਸਕਦਾ ਹੈ। ਅੰਤ 'ਚ ਮੈਂ ਇਹ ਸ਼ਬਦਾਂ ਨਾਲ ਆਪਣੀ ਗੱਲ ਖਤਮ ਕਰਾਂਗੀ ਕਿ ਗਾਂਧੀ ਜੀ ਨੇ ਸਾਨੂੰ ਸਿਖਾਇਆ ਕਿ ਬਿਨਾਂ ਹਥਿਆਰਾਂ ਦੇ ਵੀ ਸਭ ਤੋਂ ਵੱਡੀਆਂ ਜੀਤਾਂ ਹਾਸਲ ਕੀਤੀਆਂ ਜਾ ਸਕਦੀਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ਵਦੀਪ ਕੌਰ।
ਅੱਜ ਮੈਂ ਤੁਹਾਡੇ ਸਾਹਮਣੇ ਉਹ ਮਹਾਨ ਹਸਤੀ ਬਾਰੇ ਗੱਲ ਕਰਨ ਜਾ ਰਹੀ ਹਾਂ ਜਿਨ੍ਹਾਂ ਨੇ ਆਪਣੇ ਸੱਚ, ਅਹਿੰਸਾ ਅਤੇ ਸਾਦਗੀ ਨਾਲ ਪੂਰੇ ਸੰਸਾਰ ਨੂੰ ਰਾਹ ਦਿਖਾਇਆ। ਜੀ ਹਾਂ, ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਬਾਰੇ, ਜਿਨ੍ਹਾਂ ਦਾ ਨਾਮ ਭਾਰਤ ਦਾ ਬੱਚਾ ਬੱਚਾ ਜਾਣਦਾ ਹੈ, ਜਿਨ੍ਹਾਂ ਨੂੰ ਪਿਆਰ ਨਾਲ ਬਾਪੂ ਜੀ ਵੀ ਕਹਿੰਦੇ ਨੇ। ਜੀ ਹਾਂ, ਮਹਾਤਮਾ ਗਾਂਧੀ ਦਾ ਜਨਮ ਦੋ ਅਕਤੂਬਰ ਅਠਾਰਾਂ ਸੌ ਉਣਹੱਤਰ ਨੂੰ ਗੁਜਰਾਤ ਦੇ ਪੋਰਬੰਦਰ 'ਚ ਹੋਇਆ। ਉਹਨਾਂ ਦਾ ਅਸਲ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ। ਉਹਨਾਂ ਦੇ ਪਿਤਾ ਕਰਮਚੰਦ ਗਾਂਧੀ ਰਾਜ ਦਰਬਾਰ ਵਿੱਚ ਕੰਮ ਕਰਦੇ ਸਨ ਅਤੇ ਮਾਤਾ ਪੁਤਲੀ ਬਾਈ ਬਹੁਤ ਹੀ ਧਾਰਮਿਕ ਅਤੇ ਸਾਦੀ ਸੋਚ ਵਾਲੀ ਇਸਤਰੀ ਸਨ। ਬਚਪਨ ਤੋਂ ਹੀ ਗਾਂਧੀ ਜੀ ਸੱਚ ਬੋਲਣ ਅਤੇ ਕਿਸੇ ਨੂੰ ਨੁਕਸਾਨ ਨਾ ਪਹੁੰਚਾਉਣ ਦੀ ਸਿੱਖਿਆ ਲੈਂਦੇ ਰਹੇ। ਉਹਨਾਂ ਨੇ ਆਪਣੀ ਪੜ੍ਹਾਈ ਪੋਰਬੰਦਰ ਅਤੇ ਰਾਜਕੋਟ 'ਚ ਕੀਤੀ ਹੈ ਅਤੇ ਫਿਰ ਕਾਨੂੰਨ ਦੀ ਪੜ੍ਹਾਈ ਲਈ ਇੰਗਲੈਂਡ ਚਲੇ ਗਏ। ਵਕੀਲ ਬਣ ਕੇ ਉਹ ਭਾਰਤ ਵਾਪਸ ਆਏ, ਪਰ ਉਹਨਾਂ ਦੀ ਅਸਲ ਜ਼ਿੰਦਗੀ ਦਾ ਮੋੜ ਤਦ ਆਇਆ ਜਦੋਂ ਉਹ ਦੱਖਣੀ ਅਫਰੀਕਾ ਗਏ। ਉੱਥੇ ਉਹਨਾਂ ਦੇਖਿਆ ਕਿ ਗੋਰਿਆਂ ਵੱਲੋਂ ਭਾਰਤੀਆਂ ਨਾਲ ਕਿੰਨੀ ਬੇਇਨਸਾਫੀ ਅਤੇ ਭੇਦਭਾਵ ਕੀਤਾ ਜਾ ਰਿਹਾ ਹੈ। ਇੱਕ ਵਾਰ ਤਾਂ ਉਹਨਾਂ ਨੂੰ ਸਿਰਫ ਕਾਲੇ ਹੋਣ ਕਰਕੇ ਰੇਲ ਗੱਡੀ ਤੋਂ ਧੱਕਾ ਦੇ ਕੇ ਕੱਢ ਦਿੱਤਾ ਗਿਆ। ਇਸ ਘਟਨਾ ਨੇ ਉਹਨਾਂ ਦੇ ਮਨ ਤੇ ਡੂੰਘਾ ਅਸਰ ਕੀਤਾ। ਉੱਥੋਂ ਹੀ ਗਾਂਧੀ ਜੀ ਨੇ ਸੱਚ ਅਤੇ ਅਹਿੰਸਾ ਦੇ ਹਥਿਆਰ ਨਾਲ ਬੇਇਨਸਾਫੀ ਦੇ ਖਿਲਾਫ ਲੜਨ ਦਾ ਫੈਸਲਾ ਕੀਤਾ। ਭਾਰਤ ਵਾਪਸ ਆ ਕੇ ਗਾਂਧੀ ਜੀ ਨੇ ਦੇਸ਼ ਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਮੁਕਤ ਕਰਵਾਉਣ ਲਈ ਕਈ ਅੰਦੋਲਨ ਸ਼ੁਰੂ ਕੀਤੇ, ਜਿਵੇਂ ਕਿ ਅਸਹਿਯੋਗ ਅੰਦੋਲਨ, ਜਿਸ ਵਿੱਚ ਲੋਕਾਂ ਨੇ ਅੰਗਰੇਜ਼ਾਂ ਦੇ ਸਕੂਲਾਂ, ਕਾਲਜਾਂ ਤੇ ਚੀਜ਼ਾਂ ਦਾ ਬਹਿਸ਼ਕਾਰ ਕੀਤਾ। ਨਮਕ ਸੱਤਿਆਗ੍ਰਹਿ, ਜਿਸ ਵਿੱਚ ਗਾਂਧੀ ਜੀ ਨੇ ਦੰਡੀ ਮਾਰਚ ਕਰਕੇ ਇਹ ਸਾਬਤ ਕੀਤਾ ਕਿ ਭਾਰਤ ਦਾ ਨਮਕ ਵੀ ਅੰਗਰੇਜ਼ਾਂ ਦੇ ਹੱਕ 'ਚ ਨਹੀਂ ਜਾ ਸਕਦਾ। ਭਾਰਤ ਛੱਡੋ ਅੰਦੋਲਨ, ਜਿਸ ਦਾ ਨਾਰਾ ਸੀ "ਅੰਗਰੇਜ਼ੋ ਭਾਰਤ ਛੱਡੋ", ਇਸ ਅੰਦੋਲਨ ਨੇ ਆਜ਼ਾਦੀ ਦੀ ਲੜਾਈ ਨੂੰ ਤੇਜ਼ ਕਰ ਦਿੱਤਾ। ਗਾਂਧੀ ਜੀ ਨੇ ਸਾਨੂੰ ਸਿਖਾਇਆ ਕਿ ਹਿੰਸਾ ਨਾਲ ਨਹੀਂ, ਸਗੋਂ ਅਹਿੰਸਾ ਨਾਲ ਸਭ ਤੋਂ ਵੱਡੀ ਲੜਾਈ ਜਿੱਤੀ ਜਾ ਸਕਦੀ ਹੈ। ਉਹਨਾਂ ਦੀ ਸੋਚ ਸੀ ਕਿ ਜੇਕਰ ਕੋਈ ਸਾਨੂੰ ਮਾਰੇ ਤਾਂ ਅਸੀਂ ਉਸ ਨੂੰ ਵਾਪਸ ਨਾ ਮਾਰੀਏ, ਬਲਕਿ ਪਿਆਰ ਅਤੇ ਧੀਰਜ ਨਾਲ ਉਸ ਦਾ ਦਿਲ ਜਿੱਤ ਲਈਏ। ਜੀ ਹਾਂ, ਉਹਨਾਂ ਦਾ ਜੀਵਨ ਬਹੁਤ ਹੀ ਸਾਦਗੀ ਭਰਪੂਰ ਸੀ। ਉਹ ਖੁਦ ਚਰਖਾ ਕੱਤਦੇ, ਖੱਦਰ ਦੇ ਕੱਪੜੇ ਪਹਿਨਦੇ, ਸਾਦਾ ਖਾਣਾ ਖਾਂਦੇ ਅਤੇ ਕਦੇ ਵੀ ਵਿਲਾਸਿਤਾ ਵਾਲੀ ਜ਼ਿੰਦਗੀ ਨਹੀਂ ਜੀ। ਉਹ ਸੱਚਮੁੱਚ ਲੋਕਾਂ ਲਈ ਜੀਏ ਅਤੇ ਲੋਕਾਂ ਲਈ ਹੀ ਆਪਣੀ ਜ਼ਿੰਦਗੀ ਕੁਰਬਾਨ ਕਰ ਗਏ। ਤੀਹ ਜਨਵਰੀ ਉੱਨੀ ਸੌ ਅਠਤਾਲੀ ਨੂੰ ਗਾਂਧੀ ਜੀ ਦੀ ਹੱਤਿਆ ਕਰ ਦਿੱਤੀ ਗਈ, ਪਰ ਉਹਨਾਂ ਦੇ ਵਿਚਾਰ, ਉਹਨਾਂ ਦੀਆਂ ਸਿੱਖਿਆਵਾਂ ਅਤੇ ਉਹਨਾਂ ਦਾ ਆਦਰਸ਼ ਅੱਜ ਵੀ ਜਿੰਦਾ ਹੈ। ਸਾਥੀਓ, ਗਾਂਧੀ ਜੀ ਸਾਨੂੰ ਇਹ ਸਬਕ ਦੇ ਗਏ ਕਿ ਸੱਚਾਈ, ਅਹਿੰਸਾ, ਸਾਦਗੀ ਅਤੇ ਆਪਸੀ ਏਕਤਾ ਹੀ ਸਭ ਤੋਂ ਵੱਡੀ ਤਾਕਤ ਹੈ। ਜੇ ਅਸੀਂ ਇਹ ਮੁੱਲ ਆਪਣੇ ਜੀਵਨ 'ਚ ਅਪਣਾ ਲਈਏ ਤਾਂ ਨਾ ਸਿਰਫ ਸਾਡਾ ਦੇਸ਼ ਸਗੋਂ ਸਾਰਾ ਸੰਸਾਰ ਸ਼ਾਂਤੀ ਨਾਲ ਰਹਿ ਸਕਦਾ ਹੈ। ਅੰਤ 'ਚ ਮੈਂ ਇਹ ਸ਼ਬਦਾਂ ਨਾਲ ਆਪਣੀ ਗੱਲ ਖਤਮ ਕਰਾਂਗੀ ਕਿ ਗਾਂਧੀ ਜੀ ਨੇ ਸਾਨੂੰ ਸਿਖਾਇਆ ਕਿ ਬਿਨਾਂ ਹਥਿਆਰਾਂ ਦੇ ਵੀ ਸਭ ਤੋਂ ਵੱਡੀਆਂ ਜੀਤਾਂ ਹਾਸਲ ਕੀਤੀਆਂ ਜਾ ਸਕਦੀਆਂ ਨੇ।